किसान नेता घर घर जाकर बीजेपी के खिलाफ प्रचार करने लगे। जैसे जैसे लोकसभा चुनाव नजदीक आ रहे हैं, मतदाताओं को समझाने की कोशिश की जा रही है। इसके तहत आज क्रांतिकारी किसान यूनियन ने बदर क्षेत्र डेरा बाबा नानक क्षेत्र के विभिन्न गांवों का दौरा किया और मतदाताओं को भाजपा को वोट न देने के लिए जागरूक किया। किसान नेताओं ने जानकारी देते हुए कहा कि हम घर घर जाकर मतदाताओं को जागरूक कर रहे हैं। अगर कोई भाजपा प्रत्याशी वोट मांगने आए तो उससे पूछें कि उसने भाजपा को वोट क्यों देंगे। भाजपा ने हमारे किसानों को शहीद किया है। आज भी भाजपा किसान नेताओं को खातिरदारी कर रही है। अगर कोई भाजपा प्रत्याशी वोट लेने आता है तो उसे काले झंडे दिखाए जाएं।
ਅਸੀਂ ਚਾਹੁੰਦੇ ਹਾਂ ਕਿ ਬੀਜੇਪੀ ਨੂੰ ਪਨਿਸ਼ ਕੀਤਾ ਜਾਏ ਔਰ ਐਸਕੇਐਮ ਭਾਰਤ ਨੇ ਵੀ ਉੱਪਰੋਂ ਕਹਿ ਦਿੱਤਾ ਹੈ, ਐਸਕੇਐਮ ਪੰਜਾਬ ਨੇ ਵੀ ਕਹਿ ਦਿੱਤਾ ਹੈ ਕਿ ਇਹ ਜਿਹੜੀ ਪਨਿਸ਼ਮੈਂਟ ਬੀਜੇਪੀ ਨੂੰ ਦਿੱਤੀ ਜਾਏ, ਉਹਨਾਂ ਨੂੰ ਦੱਸਿਆ ਜਾਏ ਵੀ ਆਪਣਾ ਗੁੱਸਾ ਵਿਖਾਇਆ ਜਾਏ। ਉਹਨਾਂ ਤੇ ਆਪਣਾ ਜ਼ੋਰ ਵਿਖਾ ਲਿਆ ਸਾਡੇ ਤੇ ਗੋਲੀਆਂ ਚਲਾ ਕੇ, ਡੰਡੇ ਬਰਸਾ ਕੇ। ਹੁਣ ਅਸੀਂ ਆਪਣਾ ਜ਼ੋਰ ਵੀ ਉਹਨਾਂ ਨੂੰ ਵਿਖਾਵਾਂਗੇ ਵੀ ਜੇ ਤੁਸੀਂ ਸਾਨੂੰ ਅੱਗੇ ਨਹੀਂ ਵਧਣ ਦਿੰਦੇ ਤੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਲੈਣ ਕਿਸ ਤਰ੍ਹਾਂ ਆ ਸਕਦੇ ਜੇ, ਕਿਹੜੇ ਮੂੰਹ ਨਾਲ ਆ ਸਕਦੇ ਜੇ। ਔਰ ਲੋਕਾਂ ਨੂੰ ਇਸ ਕਰਕੇ ਜਾਗਰੂਕ ਕਰਨ ਆ ਰਹੇ, ਵੈਸੇ ਲੋੜ ਨਹੀਂ, ਕਿਉਂਕਿ ਜਿੰਨੇ ਵੀ ਘਰਾਂ 'ਚ ਅਸੀਂ ਗਏ ਆ, ਸਾਨੂੰ ਜੋ ਰਿਸਪੌਂਸ ਅੱਗੋਂ ਮਿਲਿਆ ਹੈ ਤੇ ਮੈਨੂੰ ਲੱਗਦਾ ਨਹੀਂ ਕਿ ਸਾਨੂੰ ਇਹ ਲੋੜ ਆ, ਪਰ ਅਸੀਂ ਆਪਣਾ ਫਰਜ਼ ਨਿਭਾ ਕੇ ਫਿਰ ਵੀ ਆ ਰਹੇ। ਲੋਕ ਖੁਦ ਕਹਿ ਰਹੇ ਨੇ ਕਿ ਇਹਨਾਂ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ। ਜੇ ਇਹ ਆਏ ਸਾਡੇ ਪਿੰਡ 'ਚ, ਇਹਨਾਂ ਨੂੰ ਕਾਲੇ ਝੰਡੇ ਵੀ ਵਿਖਾਵਾਂਗੇ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਾਂਗੇ ਵੀ ਤੁਸੀਂ ਕਿਹੜੇ ਮੂੰਹ ਨਾਲ ਆਏ ਜੇ, ਕਿਸ ਤਰ੍ਹਾਂ ਤੁਸੀਂ ਵੋਟ ਮੰਗਦੇ ਜੇ, ਤੁਸੀਂ ਕੀਤਾ ਕੀ ਆ, ਕੀਤਾ ਤੁਸੀਂ ਚੰਗਾ ਕਰਨ ਦੀ ਥਾਂ ਤੇ ਤੁਸੀਂ ਮਾੜਾ ਕੀਤਾ ਹੈ। ਤੇ ਇਹਨਾਂ ਨੇ ਤੇ ਜੋ ਸਾਡੇ ਤੇ ਦੇਖੋ ਡੰਡੇ ਬਰਸਾਏ, ਗੋਲੀਆਂ ਚਲਾਈਆਂ, ਕਿੰਨੇ ਸ਼ਹੀਦ ਹੋ ਗਏ ਸਾਡੇ, 1000 ਤੋਂ ਵੱਧ ਸ਼ਹੀਦ ਹੋ ਗਏ ਨੇ ਸਾਡੇ ਕਿਸਾਨ ਮਜ਼ਦੂਰ, ਔਰ ਇਹਨਾਂ ਤੇ ਕੋਈ ਅਸਰ ਨਹੀਂ। ਇਹ ਹਜੇ ਵੀ ਇਹ ਕਹਿ ਰਹੇ ਨੇ ਕਿ ਅੱਗੇ ਮੰਨ ਲਓ ਬੀਜੇਪੀ ਸਰਕਾਰ ਜੇ ਬਣਦੀ ਆ, ਅੱਵਲ ਤੇ ਬਣਨ ਦਾ ਕੋਈ ਚਾਂਸ ਹੀ ਨਹੀਂ, ਕਿਉਂਕਿ ਜੇ ਇਹ ਬਣ ਜੇ ਤੇ ਇਹ ਤੇ ਗੱਲ ਸੁਣਨਾ ਹੀ ਨਹੀਂ ਚਾਹੁੰਦੇ। ਜਿਹੜੇ ਸੁਣਨਾ ਹੀ ਨਹੀਂ ਚਾਹੁੰਦੇ, ਜਿਹੜੇ ਸੁਣਨ ਤੋਂ ਹੀ ਗੋਲੀਆਂ ਮਾਰ ਰਹੇ ਨੇ ਵੀ ਤੁਸੀਂ, ਅਸੀਂ ਤੇ ਸਾਡੇ ਸਾਥੀ ਤੇ ਉੱਥੇ ਜਾ ਕੇ ਸਿਰਫ ਇਹਨਾਂ ਨੂੰ ਆਪਣੀ ਗੱਲ ਦੱਸਣਾ ਚਾਹੁੰਦੇ, ਇਹ ਉਹ ਨਹੀਂ ਬਰਦਾਸ਼ਤ ਕਰ ਰਹੇ। ਇਹ ਸਾਡਾ ਮਸਲਾ ਕਿੱਥੋਂ ਹੱਲ ਕਰਨਗੇ ਜਾਂ ਅਸੀਂ ਕਿੱਦਾਂ ਇੱਥੇ ਜੀ ਸਕਾਂਗੇ? ਇਸ ਕਰਕੇ ਇਹਨਾਂ ਨੂੰ ਪਨਿਸ਼ਮੈਂਟ ਦੇਣ ਲਈ, ਇਹਨਾਂ ਨੂੰ ਹਰਾਉਣ ਲਈ, ਔਰ ਜੋ ਰਿਸਪੌਂਸ ਆ ਰਿਹਾ ਉਹਦੇ ਹਿਸਾਬ ਨਾਲ ਤੇ ਇਹ ਪੱਕੇ ਹੀ ਹਾਰੇ ਪਏ ਨੇ। 400 ਪਾਰ ਕਹਿਣ ਨੂੰ ਮੈਂ ਇਹ ਕਹਿ ਤੇ ਜਿੰਨੇ ਮਰਜ਼ੀ ਦੇਣ, ਕਹਿਣ ਨਾਲ ਕੀ ਆ, ਕਹਿ ਤੇ ਕੋਈ ਕੁਝ ਵੀ ਸਕਦਾ ਹੈ, ਪਰ ਪਾਰ ਹੋਣੇ ਕਿੱਦਾਂ? ਪਾਰ ਤੇ ਐਸੇ ਵੋਟਾਂ ਨਾਲ ਹੋਣੇ ਆ। ਜਿਹੜੇ ਵੋਟਾਂ ਦੀ ਥਾਂ ਤੇ ਉਹ ਲੋਕ ਕਹਿ ਰਹੇ ਨੇ ਵੀ ਤੁਸੀਂ ਸਾਡੇ ਪਿੰਡ 'ਚ ਹੀ ਨਾ ਵੜੋ, ਪਿੰਡਾਂ ਵਾਲੇ ਬੋਰਡ ਲਾ ਰਹੇ ਨੇ, ਫਲੈਕਸ ਬੋਰਡ ਲਾ ਰਹੇ ਨੇ। ਔਰ ਜੇ ਇਹ ਪਿੰਡ ਨਹੀਂ ਆਉਂਦੇ, ਜੇ ਕਿਤੇ ਜਾਂਦੇ ਵੀ ਟੱਕਰ ਜਾਂਦੇ, ਲੋਕ ਉੱਥੇ ਇਹਨਾਂ ਨੂੰ ਫੜਦੇ ਨੇ। ਮਨੀਪੁਰ ਦੇ ਵਿੱਚ ਇਹਨਾਂ ਨੂੰ ਕੁੱਟ ਪੈ ਗਈ ਹੈ ਇਹਨਾਂ ਨੂੰ। ਇਹ 400 ਪਾਰ, ਇਹ ਤੇ ਆਪਣੀ ਜਾਨਾਂ ਬਚਾਉਣ, ਮੈਂ ਕਹਿੰਦਾ ਇਹ ਆਪਣੇ ਘਰਾਂ 'ਚ ਬੈਠੇ ਰਹਿਣ ਕਿਉਂਕਿ ਇਹਨਾਂ ਨੇ ਜੋ ਬੀਜਿਆ ਹੈ, ਜਿੱਦਾਂ ਇਹਨਾਂ ਲੋਕਾਂ ਨੂੰ ਕੁੱਟਿਆ ਹੈ, ਹੋ ਸਕਦਾ ਕਿਤੇ ਇਹਨਾਂ ਨਾਲ ਉਹੋ ਜਿਹੀ ਗੱਲ ਨਾ ਹੋ ਜੇ। ਔਰ ਅਸੀਂ ਨਹੀਂ ਚਾਹੁੰਦੇ ਇਹੋ ਜਿਹੀ ਹੋਏ, ਪਰ ਇਸ ਕਰਕੇ ਇਹਨਾਂ ਨੂੰ ਬਚ ਕੇ ਰਹਿਣਾ ਚਾਹੀਦਾ, ਆਪਣੇ ਘਰਾਂ 'ਚ ਬੈਠੇ ਰਹਿਣਾ ਚਾਹੀਦਾ ਹੈ। ਇਹ ਘਰਾਂ 'ਚੋਂ ਬਾਹਰ ਨਿਕਲਣੇ ਨਹੀਂ ਚਾਹੀਦੇ, ਇਹ ਅਰਮਾਨ ਨਾਲ ਬੈਠੇ ਰਹਿਣ। ਜੇ ਕੋਈ ਵੋਟ ਪਾਉਂਦਾ ਵੈਸੇ ਤੇ ਪਾਉਣੀ ਨਹੀਂ, 400 ਪਾਰ ਕੀ ਚਾਰ ਵੀ ਪਾਰ ਹੋ ਜੇ ਇਹਨਾਂ ਦੀਆਂ ਤਾਂ ਮੈਂ ਨਾ ਵੱਡੀ ਗੱਲ ਆ। ਖਾਸ ਕਰਕੇ ਪੰਜਾਬ ਦੇ ਵਿੱਚ ਦੀ ਤੇ ਮੈਂ ਗਰੰਟੀ ਦਿੰਦਾ ਕਿ ਪੰਜਾਬ 'ਚ ਪਾਰ ਕਰਨ ਦੀ ਤੇ ਗੱਲ ਵੱਖਰੀ, ਇਹਨਾਂ ਦੇ ਡੱਬੇ ਖਾਲੀ ਨਿਕਲਣਗੇ ਪੰਜਾਬ 'ਚੋਂ।
ਰਿਸਪੌਂਸ ਜੀ ਬਹੁਤ ਵਧੀਆ ਮਿਲਦਾ ਜੀ। ਲੋਕੀ ਬਿਲਕੁਲ ਨਾ ਕਰਦੇ ਨੇ, ਲੋਕੀ ਕਹਿੰਦੇ ਨੇ ਵੀ ਆਪਾਂ ਬੀਜੇਪੀ ਨੂੰ ਵੋਟ ਬਿਲਕੁਲ ਨਹੀਂ ਪਾਉਣੀ, ਇਹਨਾਂ ਦਾ ਕਾਲੇ ਝੰਡਿਆਂ ਨਾਲ ਆਪਾਂ ਸਵਾਗਤ ਕਰਾਂਗੇ।